Punjab and Haryana high court ਦੇ ਵਿੱਚ ਇੱਕ ਰਿਟ ਪੈਂਦੀ ਹੈ ਕਿ ਐਨ ਐਚ ਇਕਹੱਤਰ ਦੇ ਵਿੱਚ ਕਿਸੇ ਇਨਸਾਨ ਦੀ ਜ਼ਮੀਨ ਆਉਂਦੀ ਹੈ ਤੇ ਉਹ ਇਹ ਦਾਅਵਾ ਕਰਦਾ ਹੈ ਕਿ ਪ੍ਰਸ਼ਾਸਨ ਵੱਲੋਂ ਮੈਨੂੰ ਜਿਹੜਾ ਬਣਦਾ ਮੁਆਵਜ਼ਾ ਹਾਲੇ ਤੱਕ ਨਹੀਂ ਦਿੱਤਾ ਗਿਆ। ਸੋ ਉਸ ਨੂੰ ਲੈ ਕੇ ਉਹ ਹਾਈ ਕੋਰਟ ਦੇ ਵਿੱਚ ਜਾਂਦਾ ਹੈ ਔਰ ਹਾਈ ਕੋਰਟ ਵੱਲੋਂ ਜਿਹੜਾ ਇਹ ਸਾਰੇ ਦੀ ਘੋਖ ਪੜਤਾਲ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਪਾਇਆ ਜਾਂਦਾ ਕਿ ਉੱਨੀ ਸੌ ਤਰੇਹਠ ਦੇ ਵਿੱਚ ਉਹ ਜ਼ਮੀਨ ਅਕਵਾਇਰ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਦੁਬਾਰਾ ਉਹਦਾ ਸੀ ਐਲ ਯੂ ਕਰਵਾ ਕੇ ਦੋ ਹਜ਼ਾਰ ਤੇਰਾਂ ਦੇ ਵਿੱਚ ਉਸ ਨੂੰ ਦੁਬਾਰਾ ਅਕਵਾਇਰ ਕੀਤਾ ਗਿਆ। ਸੋ ਇੱਕ ਬਹੁਤ ਵੱਡੀ ਤਿੰਨ ਕਰੋੜ ਤੋਂ ਉੱਪਰ ਦੀ ਜਿਹੜੀ ਇਹ ਧੋਖਾਧੜੀ ਦਾ ਮਾਮਲਾ ਬਣਿਆ ਤੇ ਉਸ ਮਾਮਲੇ ਦੀ ਗਾਜ਼ ਹੈ ਜਿਹੜੀ ਉਹ ਮੋਗਾ ਦੀ ਏ ਡੀ ਸੀ ਚਾਰੂਮਿਤਾ ਦੇ ਉੱਪਰ ਡਿੱਗੀ ਹੈ। ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਰੀਸੈਂਟਲੀ ਤਿੰਨ ਚਾਰ ਦਿਨ ਪਹਿਲਾਂ ਉਹਨਾਂ ਤੇ ਇੱਕ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਉਹਨਾਂ ਸਮੇਤ ਦੋ ਜਣੇ ਤੇ ਹੋਰ, ਜਿਨ੍ਹਾਂ ਦੇ ਵਿੱਚ ਇੱਕ ਪੀ ਡਬਲਯੂ ਡੀ ਦੇ ਐਕਸੀਅਨ ਹੈ ਔਰ ਇੱਕ ਪਟਵਾਰੀ ਹੈ, ਤਹਿਸੀਲਦਾਰ।
ਤਹਿਸੀਲਦਾਰ।
ਸੋ ਇਹਨਾਂ ਤਿੰਨ ਚਾਰ ਜਣਿਆਂ ਤੇ ਜਿਹੜਾ ਇਹ ਐਫ ਆਈ ਆਰ ਹੁੰਦੀ ਹੈ। ਸੋ GDB News ਵੱਲੋਂ ਕਿਉਂਕਿ ਇਸ ਖਬਰ ਨੂੰ ਸ਼ੁਰੂ ਤੋਂ ਕਵਰ ਕੀਤਾ ਜਾ ਰਿਹਾ ਔਰ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਮੈਡਮ ਚਾਰੂਮਿਤਾ ਨੂੰ ਬਿਲਕੁਲ ਫਸਾਇਆ ਗਿਆ ਇਹਦੇ ਵਿੱਚ, ਉਹ ਬਿਲਕੁਲ ਨਿਰਦੋਸ਼ ਨੇ, ਉਹਨਾਂ ਨੂੰ ਨਜਾਇਜ਼ ਫਸਾਇਆ ਗਿਆ ਤੇ ਅਸਲ ਦੇ ਵਿੱਚ ਦੋਸ਼ੀ ਕੌਣ ਨੇ, ਇਹਦੇ ਬਾਰੇ ਆਪਾਂ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਅਜੇ ਗੋਰਾ ਸੂਦ ਜੀ, ਜੋ ਕਿ ਸੋਸ਼ਲਿਸਟ ਆਗੂ ਨੇ ਔਰ ਸਿਵਲ ਸੁਸਾਇਟੀ ਮੋਗਾ ਦੇ ਐਡਵਾਈਜ਼ਰੀ ਮੈਂਬਰ ਵੀ ਨੇ ਤੇ ਇਸ ਤੋਂ ਇਲਾਵਾ ਸਮਾਜ ਸੇਵਾ ਦੀਆਂ ਗਤੀਵਿਧੀਆਂ ਦੇ ਵਿੱਚ ਅਕਸਰ ਹਿੱਸਾ ਲੈਂਦੇ ਰਹਿੰਦੇ ਆ। ਇਹਨਾਂ ਦੀ ਉਮਰ ਵੀ ਕਾਫੀ ਹੋ ਚੁੱਕੀ ਹੈ ਔਰ ਲੰਬੇ ਸਮੇਂ ਤੋਂ ਜਿਹੜਾ ਸੋਸ਼ਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ। ਸੂਦ ਸਾਹਿਬ, ਨਮਸਕਾਰ ਜੀ।
ਨਮਸਕਾਰ ਲੂੰਬਾ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਧੰਨਵਾਦ ਕਿ ਵੀ ਤੁਸੀਂ ਮੈਨੂੰ ਖਾਸ ਖਾਸ ਮੁੱਦਿਆਂ ਤੇ ਬੁਲਾ ਲੈਂਦੇ ਆ ਔਰ ਘੋਖ ਕੱਢ ਕੇ ਲਿਆਏ ਆ। ਤੁਸੀਂ ਮੈਨੂੰ ਪੁੱਛਿਆ ਵੀ ਕੀ ਮਾਮਲਾ ਹੈ, ਮੈਂ ਤੁਹਾਨੂੰ ਦੱਸ ਦਿੰਦਾ ਮਾਮਲਾ ਜਿਹੜੀ ਘੋਖ
ਹੂੰ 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 ਹਾਂਜੀ ਹਾਂਜੀ, ਉਹੀ ਮੈਂ ਕੁਐਸਚਨ ਕਰਨਾ ਸੀਗਾ। ਇਹ ਇਹ ਜਿਹੜਾ ਮੈਡਮ ਚਾਰੂਮਿਤਾ ਦਾ ਮਸਲਾ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਵਰਲਡ ਵਾਈਡ ਹੀ ਛਾਇਆ ਹੋਇਆ, ਜਿੱਥੇ ਜਿੱਥੇ ਵੀ ਪੰਜਾਬ ਦੇ ਲੋਕ ਰਹਿੰਦੇ ਆ ਉਹ ਇਸ ਮਸਲੇ ਨਾਲ ਜੁੜੇ ਹੋਏ ਵੇ ਆ। ਔਰ ਇਹ ਮਸਲਾ ਹੈ ਕੀ ਹੈ ਜੀ, ਇਹ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ।
ਇਹ ਮਸਲਾ ਤਾਂ ਪੁਰਾਣਾ ਸਾਰੇ ਅਖਬਾਰਾਂ 'ਚ ਪੁਰਾਣਾ ਸਾਰਾ ਆ ਹੀ ਚੁੱਕਾ ਔਰ ਈਵਨ ਤੁਹਾਡੇ ਮਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਵੀ ਇਹ ਸੜਕ ਦਾ ਉੱਨੀ ਸੌ ਤਰੇਹਠ ਦਾ ਮਾਮਲਾ ਹੈ, ਇਹ ਰਿਕਾਰਡ ਮਿਸਿੰਗ ਹੈ।
ਹਾਂਜੀ, ਬਿਲਕੁਲ। ਹੂੰ
ਮੈਨੂੰ ਤਾਂ ਬੜੀ ਪੁਖਤਾ ਜਾਣਕਾਰੀ ਮਿਲੀ ਹੈ ਕਿ ਜਿਹੜਾ ਰਿਕਾਰਡ ਮਿਸਿੰਗ ਹੈ, ਇਹ ਰਿਕਾਰਡ ਮਿਲ ਚੁੱਕਾ ਹੈ।
ਹਾਂਜੀ, ਇਹ ਆ ਚੁੱਕਿਆ। ਹਾਂਜੀ,
ਇਹ ਰਿਕਾਰਡ ਮਿਲ ਚੁੱਕਾ ਔਰ ਖਾਸ ਤੌਰ ਤੇ ਦਸ ਤਰੀਕ ਨੂੰ, ਦਸ ਦਸ ਤਰੀਕ ਦਸ ਗਿਆਰਾਂ ਪੱਚੀ ਨੂੰ ਇਹ ਰਿਕਾਰਡ ਮਿਲ ਚੁੱਕਾ ਹੈ।
ਦਸ ਗਿਆਰਾਂ ਪੱਚੀ ਨੂੰ, ਹਾਂਜੀ।
ਦਰੁਸਤ ਹੈ।
ਕਿਉਂਕਿ ਇਹਦੇ ਮਾਮਲੇ ਤੇ ਜਿਸ ਵੇਲੇ ਵੀ ਇਨਕੁਆਰੀਆਂ ਹੋਈਆਂ ਮਾਮਲੇ ਤੇ, ਡੀਸੀ ਮੋਗਾ ਨੇ ਇੱਕ ਕਮੇਟੀ ਬਣਾਈ।
ਹੂੰ ਹੂੰ
ਡੀਸੀ ਮੋਗਾ ਨੇ ਆਪਣੇ ਮੁਲਾਜ਼ਮ ਭੇਜੇ, ਦੋ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਜਾਂਦੇ ਰਹੇ।
ਹਾਂਜੀ।
ਔਰ ਇਹ ਪੁਖਤਾ ਮੇਰੇ ਕੋਲ ਖਬਰ ਹੈ ਕਿ ਵੀ ਨਿਰਮਲ ਸਿੰਘ ਨਾਂ ਦਾ ਪਟਵਾਰੀ ਨੂੰ ਰਿਕਾਰਡ ਫਿਰੋਜ਼ਪੁਰ ਮਿਲ ਗਿਆ।
ਹੂੰ ਠੀਕ ਹੈ ਜੀ।
ਦਸ ਤਰੀਕ ਨੂੰ।
ਦਸ ਤਰੀਕ ਨੂੰ, ਜਿਹੜੇ ਬਾਰੇ ਕਿਹਾ ਜਾਂਦਾ ਸੀਗਾ ਕਿ ਰਿਕਾਰਡ ਆ ਜਿਹੜਾ ਮਿਲ ਨਹੀਂ ਰਿਹਾ।
ਰਿਕਾਰਡ ਮਿਲ ਨਹੀਂ ਰਿਹਾ।
ਹੂੰ
ਪਹਿਲੀ ਗੱਲ ਤਾਂ ਇਹ ਰਿਕਾਰਡ ਮਿਲ ਗਿਆ।
ਠੀਕ ਹੈ ਜੀ।
ਹੁਣ ਇਹ ਮਾਮਲਾ ਹਾਈ ਕੋਰਟ 'ਚ ਗਿਆ ਹੋਇਆ ਸੀ।
ਹੂੰ ਹੂੰ
ਮੇਰੇ ਕੋਲ ਤਾਂ ਇੱਕ ਪੁਖਤਾ ਹੋਰ ਜਾਣਕਾਰੀ ਹੈ, ਮੈਂ ਬੜੇ ਛੋਟੇ ਲੈਵਲ ਤੇ ਗੱਲ ਕਰਦਾ, ਛੋਟੇ ਲਫ਼ਜ਼ਾਂ 'ਚ ਹੀ ਗੱਲ ਕਰਦਾ ਕਿ ਇੱਥੇ ਜਿਹੜੀ ਸਭ ਤੋਂ ਵੱਡੀ ਇੱਕ ਪ੍ਰੋਬਲਮ ਆਈ ਹੋਈ ਹੈ ਕਿ ਚੰਗੇ ਅਫਸਰਾਂ ਨੂੰ ਸਰਕਾਰਾਂ ਫੜੀ ਜਾਂਦੀਆਂ, ਜਿਹੜੇ ਕੰਮ ਜਿਹੜੇ ਇਮਾਨਦਾਰ ਹੈ, ਜਿਹੜੇ ਦੂਜੇ ਪਾਸੇ ਵਾਲੇ ਆ ਉਹਨਾਂ ਨੂੰ ਬਚਾਇਆ ਜਾਂਦਾ।
ਹੂੰ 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 ਇਮਾਨਦਾਰ ਨੇ, ਬਚਾਇਆ ਜਾਂਦਾ ਹੈ। ਯੈਸ ਯੈਸ
ਜਿਵੇਂ ਇੱਕ ਪੁਖਤਾ ਆਪਣੇ ਕੋਲੇ ਮਿਸਾਲ ਹੈ ਅਨੰਦਪੁਰ ਸਾਹਿਬ ਦਾ ਐਸ ਡੀ ਐਮ, ਇਹਨਾਂ ਨੇ ਉਹਨੇ ਬੱਸਾਂ ਨਹੀਂ ਦਿੱਤੀਆਂ, ਉਹ ਫੜਿਆ ਗਿਆ, ਉਹ ਸਸਪੈਂਡ ਕਰਤਾ।
ਹਾਂਜੀ। ਸਸਪੈਂਡ ਕਰਤਾ, ਹਾਂਜੀ।
ਉਵੇਂ ਇਹ ਕਰਤੀ।
ਹੂੰ
ਇਹ ਦੋ ਹਜ਼ਾਰ ਚੌਦਾਂ 'ਚ ਤਾਂ ਆਉਂਦੀ ਹੈ
ਹੂੰ ਹਾਂ, ਇਹਦਾ ਦੋ ਦੋ ਹਜ਼ਾਰ ਤੇਰਾਂ ਚ ਸੀ ਐਲ ਯੂ ਹੁੰਦਾ, ਦੋ ਹਜ਼ਾਰ ਚੌਦਾਂ ਚ ਜੁਆਇਨ ਕਰਦੀ ਹੈ, ਸੀ ਐਲ ਯੂ ਦੇ ਵਿੱਚ ਇਹਦਾ ਕੋਈ ਯੋਗਦਾਨ ਨਹੀਂ ਇਹਦਾ ਮਤਲਬ।
ਤੇ ਦੋ ਹਜ਼ਾਰ ਚੌਦਾਂ 'ਚ ਆਉਂਦੀ ਹੈ। ਜਦੋਂ ਰਿਕਾਰਡ ਕਹਿੰਦੇ ਆ, ਮੈਂ ਐਫ ਆਈ ਆਰ ਨੂੰ ਵੀ ਦੇਖਿਆ, ਘੋਖਿਆ ਚੰਗੀ ਤਰ੍ਹਾਂ, ਐਫ ਆਈ ਆਰ ਦੇ ਮੁਤਾਬਕ ਇਹ ਹੈ ਕਿ ਰਿਕਾਰਡ ਮਿਸਿੰਗ ਹੈ, ਜਦ ਕਿ ਰਿਕਾਰਡ ਫਿਰੋਜ਼ਪੁਰ ਸੀਗਾ।
ਹੂੰ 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 ਹਾਂਜੀ। ਹੂੰ
ਔਰ ਮੇਰੇ ਕੋਲ ਤਾਂ ਇੱਕ ਪੁਖਤਾ ਜਾਣਕਾਰੀ ਹੈ ਕਿ ਹਾਈ ਕੋਰਟ 'ਚ ਜਿਹੜੀ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਹੈ, ਉਹਨਾਂ ਨੇ ਦੋ ਤਿੰਨ ਤਿੰਨ ਐਫੀਡੇਵਿਟ ਦਿੱਤੇ ਹੈ ਵੀ ਰਿਕਾਰਡ ਲੱਭ ਨਹੀਂ ਰਿਹਾ,
ਹਾਂਜੀ ਹਾਂਜੀ ਵੀ ਰਿਕਾਰਡ ਹੈ, ਰਿਕਾਰਡ ਹੈ ਨਹੀਂਗਾ, ਲੱਭ ਨਹੀਂ ਰਿਹਾ। ਬਿਲਕੁਲ।
ਰਿਕਾਰਡ ਲੱਭ ਨਹੀਂ ਰਿਹਾ, ਰਿਕਾਰਡ ਗਿਆ ਲੱਭ
ਤੇ ਫਿਰ ਇੱਥੇ ਸੂਦ ਸਾਹਿਬ ਇੱਕ ਗੱਲ ਹੋਰ ਕਰਨੀ ਬਣਦੀ ਹੈ, ਐਫੀਡੇਵਿਟ ਹੈ ਜਿਹੜੇ ਰਿਕਾਰਡ ਨਾ ਮਿਲਣ ਦੇ ਡੀਸੀ ਫਿਰੋਜ਼ਪੁਰ ਨੇ ਦਿੱਤੇ ਹੋਏ, ਪਿਆ ਵੀ ਫਿਰੋਜ਼ਪੁਰ ਸੀਗਾ, ਤੇ ਫਿਰ ਮੈਡਮ ਚਾਰੂਮਿਤਾ ਨੂੰ ਇਹਦਾ ਮਤਲਬ ਬਲੀ ਦਾ ਬੱਕਰਾ ਬਣਾਇਆ ਗਿਆ।
ਦਿੱਤੇ ਤੇ ਹੈ ਵੀ ਫਿਰੋਜ਼ਪੁਰ ਪਿਆ। ਹਾਂ, ਗੱਲ ਇਹ ਗੱਲ ਇਹ ਹੈ ਜੀ, ਬਲੀ ਦਾ ਬੱਕਰਾ ਇਸ ਕਰਕੇ ਬਣਾਇਆ ਗਿਆ ਕਿ ਹਾਈ ਕੋਰਟ 'ਚ ਜਦੋਂ ਐਫੀਡੇਵਿਟ ਇਹ ਦੇ ਬੈਠੇ
ਹੂੰ
ਤਾਂ ਆਈ ਏ ਐਸ ਲਾਬੀ ਆਈ ਏ ਐਸ ਨੂੰ ਬਚਾਉਂਦੀ ਹੈ।
ਯੈਸ,
ਇਹ ਸਾਡੇ ਮੋਗੇ ਦੇ ਡਿਪਟੀ ਕਮਿਸ਼ਨਰ ਨੂੰ ਚਾਹੀਦਾ ਸੀ ਕਿ ਆਪਣੇ ਸਬਆਰਡੀਨੇਟ ਨੂੰ ਬਚਾਉਂਦਾ,
ਬਿਲਕੁਲ, ਇਹਨਾਂ ਦਾ ਫਰਜ਼ ਬਣਦਾ ਸੀਗਾ ਜੀ। ਹੂੰ ਜਦ ਕਿ ਡੀਸੀ ਫਿਰੋਜ਼ਪੁਰ ਨੂੰ ਬਚਾਉਣ ਤੁਰ ਪਏ।
ਜਿਹੜਾ ਥੱਲੇ ਤੇਰੇ ਜਿਹੜੇ ਆਪਸ 'ਚ ਇੱਕ ਦੂਜੇ ਨੂੰ ਬਚਾਉਂਦੇ ਆ।
ਹੂੰ
ਇਹ ਮਿਲੀ ਭਗਤ ਹੈ ਆਈ ਏ ਐਸ ਅਫਸਰਾਂ ਦੀ।
ਹੂੰ
ਇਹਨਾਂ ਨੂੰ ਸ਼ੌਕ ਹੈ, ਇੱਕ ਸਕੋਰਿੰਗ ਗੇਮ ਹੈ, ਇਹ ਸਕੋਰ ਬਣਾ ਰਹੇ ਆ ਆਪਣੇ
ਬਿਲਕੁਲ ਬਿਲਕੁਲ ਬਿਲਕੁਲ।
ਵੀ ਇਹ ਸਾਰੇ ਸਕੋਰ ਬਣਾਓ ਤੇ ਇੱਕ ਨੂੰ ਸਸਪੈਂਡ ਕਰ ਦਿਓ, ਕਿਸੇ ਨੂੰ ਕੁਛ ਕਰ ਦਿਓ, ਕੋ ਹਰਾਸ ਕਰੋ।
ਹੂੰ ਹੂੰ ਹੂੰ
ਹਰਾਸਮੈਂਟ ਤਾਂ ਹੈ ਹੀ ਹੈ।
ਦੂਸਰੀ ਗੱਲ ਸੂਦ ਸਾਹਿਬ, ਇਹਦੇ 'ਚ ਇੱਕ ਹੋਰ ਵੱਡੀ ਗੱਲ ਹੈ ਵੀ ਇਹ ਫਰਾਡ ਤਾਂ ਹੋਇਆ ਹੀ ਨਹੀਂ, ਫਰਾਡ ਹੋਇਆ ਹੀ ਨਹੀਂ। ਕਾਰਨ ਉਹਦਾ ਇਹ ਹੈ ਕਿ ਐਕਸੀਅਨ ਪੀਡਬਲਿਊ ਹੂੰ ਨਾ ਕੋਈ ਪੈਸੇ ਦਾ ਲੈਣ ਦੇਣ ਹੋਇਆ।
ਲੋਂਬਾ ਜੀ, ਨਾ ਤਾਂ ਪੈਸੇ ਇਨਵੋਲਵ ਹੋਏ, ਨਾ ਪੈਸੇ ਨਿਕਲੇ। ਇਹਨਾਂ ਨੇ ਸਿਰਫ ਇਹੀ ਬਣਾਇਆ ਕਿ ਰਿਕਾਰਡ ਜਿਹੜਾ ਉਹ ਮੈਡਮ ਚਾਰੂਮਿਤਾ ਨੇ ਤਹਿਸੀਲਦਾਰ ਨਾਲ ਰਲ ਕੇ ਲੁਕੋ ਲਿਆ।
ਹੂੰ
ਉਹ ਲੁਕੋਇਆ ਵੀ ਕਾਹਦਾ, ਉਹ ਲੱਭ ਵੀ ਗਿਆ ਇਹਨਾਂ ਨੂੰ, ਉਹ ਲੱਭ ਵੀ ਗਿਆ।
ਹਾਂ, ਉਹ ਉਹ ਤਾਂ ਲੱਭ ਗਿਆ, ਉਹ ਤਾਂ ਫਿਰੋਜ਼ਪੁਰ ਪਿਆ ਮਿਲ ਗਿਆ ਤਾਂ।
ਔਰ ਮੈਂ
ਤੇ ਫਿਰ ਉਹ ਤਾਂ ਉਹ ਜੋ ਜੋ ਇਹਦੇ ਤੇ ਐਲੀਗੇਸ਼ਨ ਲੱਗਿਆ, ਇਹਦਾ ਮਤਲਬ ਉਹ ਤਾਂ
ਮੈਂ ਤਾਂ ਇੱਕ ਰਿਕੁਐਸਟ ਕਰਦਾ ਕਿ ਸਰਕਾਰ ਇਹਨੂੰ ਰਿਵਿਊ ਕਰੇ। ਮੈਂ ਤਾਂ ਚੀਫ ਸੈਕਟਰੀ ਸਾਹਿਬ ਦੀ ਬਹੁਤ ਕਦਰ ਕਰਦਾ। ਚੀਫ ਸੈਕਟਰੀ ਸਾਹਿਬ ਸਾਡੇ ਮੋਗੇ ਏ ਡੀ ਸੀ ਰਹਿ ਕੇ ਗਏ ਆ ਇੱਥੇ ਉੱਨੀ ਸੌ ਬਾਨਵੇਂ 'ਚ।
ਹੂੰ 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 ਬਿਲਕੁਲ। ਹੂੰ
ਕੀ ਕਹਿੰਦੇ ਚੀਫ ਸੈਕਟਰੀ ਸਾਹਿਬ ਰਹਿ ਕੇ ਗਏ ਆ ਕੈਪਟਨ ਆ।
ਭਗਤ। ਹਾਂਜੀ ਹਾਂਜੀ, ਕੈਪਸ਼ਨ ਆ ਜੀ ਇੱਥੇ ਰਹਿ ਗਏ।
ਹਾਂ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਬਿਹਾਰ ਦੇ ਆ, ਨਲੰਦਾ ਦੇ ਰਹਿਣ ਵਾਲੇ ਹੈ
ਹੂੰ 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 ਠੀਕ ਹੈ ਜੀ।
ਔਰ ਬੜੇ ਫਾਰਵਰਡ ਅਫਸਰ ਹੈ, ਚੰਗਾ ਅਫਸਰ ਹੈ। ਉਹਨੂੰ ਚਾਹੀਦਾ ਇਹ ਉਹਨਾਂ ਦੀ ਕ੍ਰੈਡੀਬਿਲਟੀ ਤੇ ਇਹ ਉਹਨਾਂ ਨੂੰ ਇਹ ਚਾਹੀਦਾ ਹੈ ਕਿ ਇਹਦੇ ਤੇ ਰਿਵਿਊ ਕਰਨ ਔਰ ਰਿਵਿਊ ਕਰਕੇ
ਨਹੀਂ, ਇੱਥੇ ਹੁਣ ਉਹਨਾਂ ਦੀ ਕ੍ਰੈਡੀਬਿਲਟੀ ਕ੍ਰੈਡੀਬਿਲਟੀ ਚ ਹੂੰ ਹੂੰ ਇਹ ਤਾਂ ਤੁਰੰਤ ਹੀ ਐਫ ਆਈ ਆਰ ਰੱਦ ਹੋਣੀ ਚਾਹੀਦੀ ਹੈ। ਸੂਦ ਸਾਹਿਬ, ਤੁਹਾਨੂੰ ਕੀ ਲੱਗਦਾ ਇਹਦੇ 'ਚ?
ਇਹ ਬਿਲਕੁਲ ਐਫ ਆਈ ਆਰ ਵੀ ਹੋਣੀ ਚਾਹੀਦੀ ਹੈ, ਰੱਦ ਹੋਣੀ ਚਾਹੀਦੀ ਹੈ। ਔਰ ਖਾਸ ਤੌਰ ਤੇ ਜੋ ਸਾਡੀ ਲੱਗਦੀ ਹੈ, ਸਾਨੂੰ ਸੂਤਰਾਂ ਤੋਂ ਪਤਾ ਲੱਗ ਰਿਹਾ ਕਿ ਪੀ ਡਬਲਿਊ ਡੀ ਡਿਪਾਰਟਮੈਂਟ ਜ਼ਿੰਮੇਵਾਰ ਹੈ।
ਹਾਂ, ਉਹਦੇ ਵਿੱਚ ਦੇਖੋ ਸੂਦ ਸਾਹਿਬ, ਇਹ ਹੈ ਵੀ ਪੀ ਡਬਲਿਊ ਡੀ ਨੇ ਇਹਨਾਂ ਨੂੰ ਬਨ- ਪਹਿਲਾਂ ਲੈਟਰ ਭੇਜੀ ਕਿ ਜਿਹੜਾ ਹੈਗਾ ਇਹਦਾ ਉਹ ਬਣਾ ਦਿਓ, ਕਲੇਮ ਬਣਾ ਦਿਓ, ਤਿਆਰ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਉਹ- ਉਹਨਾਂ ਵੱਲੋਂ ਜਿਹੜਾ ਹੈਗਾ ਇਹਨੂੰ ਕਿਹਾ ਜਾਂਦਾ ਵੀ ਇਹਨੂੰ ਪੋਰਟਲ ਤੇ ਪਾ ਦਿਓ, ਠੀਕ ਹੈ ਜੀ। ਜਦ ਕਿ ਮੈਡਮ ਚਾਰੂਮਿਤਾ ਨੇ ਉਹਨੂੰ ਪੋਰਟਲ ਤੇ ਨਹੀਂ ਪਾਇਆ, ਇਹਦੇ ਵਿੱਚ ਉਹਨਾਂ ਦੀ ਬਚਤ ਹੋ ਗਈ।
ਮੇਰੇ ਕੋਲ ਮੇਰੇ ਕੋਲ ਤਾਂ ਹੋਰ ਵੀ ਇੱਕ ਜਾਣਕਾਰੀ ਹੈ ਜੀ, ਇੱਕ ਸੀਨੀਅਰ ਅਫਸਰ ਰੈਵਨਿਊ ਦਾ ਆਈ ਏ ਐਸ ਅਫਸਰ ਇੱਕ ਆਪਣੇ ਐਕਸ਼ਨ ਨੂੰ ਬਚਾ ਰਿਹਾ।
ਹੂੰ ਹੂੰ ਹਾਂ ਬਿਲਕੁਲ
ਪੁਖਤਾ ਜੀ, ਥੋੜ੍ਹੀ ਜੀ ਥੋੜ੍ਹੀ ਸੂਤਰਾਂ ਤੋਂ ਜਾਣਕਾਰੀ ਹੈ,
ਠੀਕ ਹੈ। ਪੀ ਡਬਲਿਊ ਡੀ ਦੇ ਜਿਹੜੇ ਐਕਸ਼ਨ।
ਐਕਸ਼ਨ ਨੂੰ ਬਚਾ ਰਿਹਾ।
ਹੂੰ
ਮੈਂ ਤਾਂ ਸਮਝਦਾ ਚੀਫ ਸੈਕਟਰੀ ਸਾਹਿਬ ਬੜੇ ਚੰਗੇ ਆਦਮੀ ਹੈ, ਉਹਨਾਂ ਨੂੰ ਚਾਹੀਦਾ, ਔਰ ਖਾਸ ਤੌਰ ਤੇ ਡੀ ਸੀ ਮੋਗਾ ਨੂੰ ਵੀ ਚਾਹੀਦਾ ਸੀ ਵੀ ਆਪਦੀ ਸਬੋਰਡੀਨੇਟ ਜਦੋਂ ਪਤਾ ਹੈ ਸਾਰਾ ਕੁਝ ਰਿਕਾਰਡ ਲੱਭ ਗਿਆ, ਪਰਚਾ ਕਿਵੇਂ ਉਹਨੂੰ ਦੱਸਣਾ ਚਾਹੀਦਾ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਓਪਨ ਨਹੀਂ ਹੋਈ। ਆ ਮੇਰੇ ਕੋਲੇ ਹੈ, ਆ ਮੈਂ ਤੁਹਾਨੂੰ ਦੱਸ ਦਿੰਦਾ, ਪੜ੍ਹ ਕੇ ਦੱਸ ਦਿੰਦਾ ਵੀ ਚਿੱਠੀ ਨੰਬਰ ਜਿਹੜਾ ਹੈਗਾ ਸੱਤ ਸੌ ਉਣਹੱਤਰ, ਇੱਕ ਗਿਆਰਾਂ ਪੱਚੀ ਨੂੰ ਇਹ ਚਿੱਠੀ ਜਾਂਦੀ ਹੈ ਅਤੇ ਦੋ ਤਰੀਕ ਨੂੰ ਕਮੇਟੀ ਜਾਂਦੀ ਹੈ ਮੀਟਿੰਗ ਕਰਨ ਜਾਂਦੀ ਹੈ ਉੱਥੇ ਰਿਕਾਰਡ ਲੱਭਣ।
ਹੂੰ ਹਾਂਜੀ ਹਾਂਜੀ ਹੂੰ ਹੂੰ
ਦੋ ਦੋ ਗਿਆਰਾਂ ਤੋਂ ਬਾਅਦ ਜਾਂਦੀ ਹੈ। ਦਸ ਗਿਆਰਾਂ ਤਰੀਕ ਨੂੰ ਫੇਰ ਡੀ ਸੀ ਸਾਹਿਬ ਆਪਣੇ ਹੁਕਮਾਂ ਨਾਲ ਸੱਤਰ ਮੁਲਾਜ਼ਮ ਗਏ ਆ, ਸੱਤਰ ਅੱਸੀ ਮੁਲਾਜ਼ਮ ਇੱਥੋਂ ਰਿਕਾਰਡ ਲੱਭਣ।
ਬਿਲਕੁਲ ਬਿਲਕੁਲ।
ਅਤੇ ਨਿਰਮਲ ਸਿੰਘ ਪਟਵਾਰੀ, ਆਹ ਦੇਖੋ ਇਹ 'ਚ ਲਿਖਿਆ, ਤਫਤੀਸ਼ ਉਪਰੰਤ ਸੰਬੰਧਿਤ ਰਿਕਾਰਡ ਦੀ ਫਾਈਲ ਉਸ ਮੁੱਠੇ ਵਿੱਚ ਨਿਰਮਲ ਸਿੰਘ ਪਟਵਾਰੀ ਬੱਧਨੀ ਕਲਾਂ ਤਹਿਸੀਲ ਨਿਹਾਲ ਸਿੰਘ ਵਾਲਾ ਦੇ ਹੱਥ ਲੱਗੀ।
ਹੂੰ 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 ਇਸ ਉਪਰੰਤ
ਉਸ ਪਟਵਾਰੀ ਨੇ ਤਰਸੇਮ ਰਿਕਾਰਡ ਕੀਪਰ ਜ਼ਿਲ੍ਹਾ ਫਿਰੋਜ਼ਪੁਰ ਨਾਲ ਗੱਲ ਕੀਤੀ ਗਈ, ਤਰਸੇਮ ਸਿੰਘ ਵੱਲੋਂ ਉਹ ਜ਼ਿਲ੍ਹਾ ਮਾਲ ਅਫਸਰ ਨੂੰ ਦਿੱਤੀ ਗਈ, ਡਿਸਟ੍ਰਿਕਟ ਰੈਵਨਿਊ ਅਫਸਰ ਨੂੰ ਦਿੱਤੀ ਗਈ, ਜਿਹੜੀ ਵੀਰ ਕਰਨ ਵੀਰ ਕਰਨ ਸਿੰਘ ਨੂੰ ਦਿੱਤੀ ਗਈ।
ਹੂੰ ਵੀਰ ਕਰਨ ਸਿੰਘ। ਹੂੰ
ਉਹ ਤੋਂ ਬਾਅਦ ਇਹ ਵੈਰੀਫਾਈ ਕੀਤੀ ਡਿਪਟੀ ਕਮਿਸ਼ਨਰ ਨੇ, ਕਨਫਰਮੇਸ਼ਨ ਵੀ ਦੇ ਦਿੱਤੀ।
ਹੂੰ ਹੂੰ
ਰਿਕਾਰਡ ਤਾਂ ਡਿਪਟੀ ਕਮਿਸ਼ਨਰ ਕੋਲ ਪਿਆ।
ਬਿਲਕੁਲ। ਤੇ ਹੁਣ ਡਿਪਟੀ ਕਮਿਸ਼ਨਰ ਹੀ ਐਫੀਡੇਵਿਟ ਦੇਈ ਬੈਠਾ ਹਾਈ ਕੋਰਟ ਦੇ।
ਡਿਪਟੀ ਕਮਿਸ਼ਨਰ ਮੇਰੇ ਕੋਲ ਤੱਥਾਂ ਤੋਂ ਇਹ ਜਾਣਕਾਰੀ ਮਿਲੀ ਹੈ ਹਾਈ ਕੋਰਟ 'ਚ ਕਿ ਵੀ ਐਫੀਡੇਵਿਟ ਡਿਪਟੀ ਕਮਿਸ਼ਨਰ ਦੇ ਹੀ ਬੈਠਾ। ਤੁਸੀਂ ਦੱਸੋ ਵੀ ਇਹ ਕੇਸ ਹੈ ਕੀ ਹੈ?
ਕੇਸ ਬਣਦਾ ਹੀ ਨਹੀਂ ਜੀ, ਜਿੱਥੋਂ ਤੱਕ ਪਹਿਲਾਂ ਵੀ ਨਹੀਂ ਸੀ ਬਣਦਾ।
ਬਸ
ਕਾਰਨ ਚਾਰੂਮਿਤਾ ਮੈਡਮ ਚਾਰੂਮਿਤਾ ਤੇ ਤਾਂ ਬਿਲਕੁਲ ਨਹੀਂ ਸੀ ਬਣਦਾ। ਕਾਰਨ ਕੀ ਹੈ ਕਿ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾਇਆ।
ਨਹੀਂ ਜੀ, ਉਹਦੇ ਤੇ ਇਕੱਲੇ ਚਾਰੂਮਿਤਾ ਤੇ ਨਹੀਂ, ਤਹਿਸੀਲਦਾਰ ਤੇ ਵੀ ਨਹੀਂ ਬਣਦਾ, ਕਿਸੇ ਤੇ ਵੀ ਨਹੀਂ ਬਣਦਾ।
ਹੂੰ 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 ਬਿਲਕੁਲ, ਪਟਵਾਰੀ ਤੇ ਵੀ ਨਹੀਂ ਬਣਦਾ।
ਇਹ ਇਹ ਬਣਦਾ, ਪਟਵਾਰੀ ਮਰ ਚੁੱਕਾ ਹੈ।
ਹੂੰ
ਪਟਵਾਰੀ ਦੀ ਰਿਪੋਰਟ ਕੱਲੀ ਨੂੰ ਪਟਵਾਰੀ ਦੀ ਰਿਪੋਰਟ ਲੈ ਲਈ ਵੀ ਮਿਸਿੰਗ ਹੈ ਰਿਕਾਰਡ।
ਹੂੰ
ਮੈਂ ਤਾਂ ਤੁਹਾਨੂੰ ਹੋਰ ਦੱਸਦਾ ਜੀ, ਬੜੀ ਪੁਖਤਾ ਗੱਲ ਹੈ। ਆਈ ਏ ਐਸ ਲਾਬੀ ਨੂੰ ਇੱਕ ਹੈਗੀ ਹੈ ਇੱਕ ਦੂਜੇ ਨੂੰ ਬਚਾਉਣ ਦੀ ਗੱਲ। ਮੈਂ ਆਪਣੇ ਪਿੰਡ ਵਾਲਾ ਸਲੀਣੇ ਵਾਲਾ ਕੇਸ ਹੈ ਸਾਡਾ, ਸਰੀਂਦ ਆਈ ਏ ਐਸ ਆਪਣਾ ਆਈ ਏ ਐਸ ਅਫਸਰ ਇਨਵੋਲਵ ਸੀਗਾ, ਉਹਨੂੰ ਬਚਾਉਣ ਖਾਤਰ ਅਸੀਂ ਹੁਣ ਤੋਂ ਹੀ ਧੱਕੇ ਖਾਂਦੇ ਫਿਰਦੇ ਹਾਂ।
ਹੂੰ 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 ਬਿਲਕੁਲ।
ਰਿਪੋਰਟਾਂ ਵੀ ਹੋ ਚੁੱਕੀਆਂ।
ਇੱਕ ਇਮਾਨਦਾਰ ਅਫਸਰ ਨੂੰ ਚੋਰ ਬਣਾਤਾ ਔਰ ਉਹ ਅੱਜ ਵਿਚਾਰੀ ਗ੍ਰਿਫਤਾਰੀ ਦੇ ਡਰੋਂ ਪਤਾ ਨਹੀਂ ਕਿੱਥੇ ਕਿੱਥੇ ਲੁਕਦੀ ਫਿਰਦੀ ਹੋਊਗੀ ਜਾਂ ਬਚਦੀ ਫਿਰਦੀ ਹੋਊਗੀ।
ਕਿੱਥੇ
ਤੇ ਇੱਕ ਇੱਕ ਇਮਾਨਦਾਰ ਬੰਦਾ ਜਦੋਂ ਉਹਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ।
ਆਪਣੀਆਂ ਜ਼ਮਾਨਤਾਂ ਨੂੰ, ਆਪਣੀ ਜ਼ਮਾਨਤਾਂ ਪ੍ਰੀ ਪ੍ਰੀ ਅਰੈਸਟ ਬੇਲ ਜ਼ਮਾਨਤਾਂ ਕਰਾਉਣ ਕਰਾਉਣ ਦੇ ਚੱਕਰ 'ਚ ਤੁਰੇ ਫਿਰਦੇ ਲੋਕ।
ਹੂੰ
ਇਹ ਕੋਈ ਗੱਲਾਂ ਹੈ ਐ ਸਰਕਾਰਾਂ ਚੱਲੇ
ਇਹਦਾ ਮਤਲਬ ਇਹ ਤ- ਲੋਕ ਇਮਾਨਦਾਰ ਲੋਕਾਂ ਨੂੰ ਪਰੇਸ਼ਾਨ ਕਰਕੇ ਉਹਨਾਂ ਨੂੰ ਇਮਾਨਦਾਰੀ ਦੇ ਰਾਹ ਤੋਂ ਹਟਾਉਣ ਦੀਆਂ ਕੋਸ਼ਿਸ਼ਾਂ ਹੈ, ਇਹ ਹੋਰ ਤਾਂ ਕੁਝ ਨਹੀਂ ਲੱਗਦਾ ਤੁਹਾਨੂੰ?
ਹਟਾਉਣ ਦੀ। ਇਹਦੀ ਪ੍ਰੋਪਰ ਇਨਕੁਆਇਰੀ ਕਰਾਵੇ ਚੀਫ ਸੈਕਟਰੀ, ਦੇਖੇ ਸਾਰੇ ਸਿਸਟਮ ਨੂੰ ਘੋਖੇ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਇਹਦੇ ਤੇ ਲੰਬੀ ਚੌੜੀ ਤੇ ਇੰਟਰਵਿਊ ਅਸੀਂ ਦੇਣੀ ਨਹੀਂ ਚਾਹੁੰਦੇ, ਇਸ ਕਰਕੇ ਕੋਈ ਜੇ ਹੈ ਕੀ ਹੈ।
ਉਹ ਹੈ ਹੀ ਨਹੀਂ ਕੁਛ ਇਹਦੇ 'ਚ। ਵੱਡੀ ਗੱਲ ਤਾਂ ਸੂਦ ਸਾਹਿਬ ਇਹ ਹੈਗੀ ਹੈ ਕਿ ਨਾ ਤਾਂ ਪਹਿਲੀ ਗੱਲ ਮੈਡਮ ਚਾਰੂਮਿਤਾ ਤੇ ਜਾਂ ਤਹਿਸੀਲਦਾਰ ਤੇ ਪਹਿਲਾਂ ਵੀ ਪਰਚਾ ਦਰਜ ਕਰਨਾ ਨਸੀਬ ਨਹੀਂ ਸੀ ਬਣਦਾ, ਤੇ ਹੁਣ ਜਦੋਂ ਪਰਚਾ ਦਰਜ ਹੋ ਗਿਆ ਤੇ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆ ਗਈ ਵੀ ਰਿਕਾਰਡ ਮਿਲ ਗਿਆ, ਤੇ ਫਿਰ ਤਾਂ ਗੱਲ ਹੀ ਖਤਮ ਹੋ ਗਈ ਨਾ।
ਜਦੋਂ ਡਿਪਟੀ ਕਮਿਸ਼ਨਰ ਮੋਗਾ ਨੂੰ ਪਤਾ ਹੀ ਲੱਗ ਗਿਆ, ਉਹਨੂੰ ਦੱਸ ਹੀ ਦੇਣਾ ਚਾਹੀਦਾ ਸੀ।
ਹੂੰ ਪੈਸੇ ਦਾ ਕੋਈ ਲੈਣ ਦੇਣ ਨਹੀਂ ਹੋਇਆ ਇਹਦੇ ਵਿੱਚ, ਉਹਨਾਂ ਨੂੰ ਕੋਈ ਕਲੇਮ ਨਹੀਂ ਦਿੱਤਾ ਗਿਆ।
ਡਿਪਟੀ ਕਮਿਸ਼ਨਰ ਮੋਗਾ ਨੂੰ ਜਦੋਂ ਪਤਾ ਹੀ ਲੱਗ ਗਿਆ ਵੀ ਫਿਰੋਜ਼ਪੁਰ ਕੋਲੇ ਰਿਕਾਰਡ ਹੈ, ਤੇ ਓਪਨ ਕਰ ਦੇਣਾ ਚਾਹੀਦਾ ਸੀ। ਇੰਨਾ ਰੌਲਾ ਪਈ ਜਾਂਦਾ ਹੈ, ਇਹ ਕਿਉਂ ਲੁਕੋਈ ਜਾਂਦੇ ਐ?
ਹੂੰ ਬਿਲਕੁਲ ਬਿਲਕੁਲ। ਇਹਨਾਂ ਨੂੰ ਅਫੀਸ਼ੀਅਲ ਸਟੇਟਮੈਂਟ ਦੇ ਦੇਣੀ ਚਾਹੀਦੀ।
ਦੇਣੀ ਚਾਹੀਦੀ ਸੀ।
ਹੂੰ
ਇੱਕ ਦੂਜੇ ਨੂੰ ਲੁਕਾਉਂਦੇ ਆ, ਬਚਾਉਂਦੇ ਆ। ਇਹ ਸਕੋਰਿੰਗ ਗੇਮ ਹੈ,
ਹੂੰ, ਠੀਕ ਹੈ।
ਇਹ ਆਈ ਏ ਐਸ 'ਚ ਸਕੋਰਿੰਗ ਗੇਮ ਚੱਲਦੀ ਹੈ।
ਹੂੰ ਹੂੰ ਹੂੰ
ਕੀ ਕਹਿੰਦੇ, ਜੇ ਆਈ ਏ ਐਸ ਲੌਬੀ ਠੀਕ ਹੋ ਜੇ, ਸਿਸਟਮ 'ਚ ਕਰੇ, ਮੈਂ ਤਾਂ ਸਮਝਦਾ ਵੀ ਸਟੇਟ ਚੀਫ ਸੈਕਟਰੀ ਅਪਵਰਡ ਆਦਮੀ ਹੈ, ਸਮਝੇ।
ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਦੀ ਵੱਡੀ ਜ਼ਿੰਮੇਵਾਰੀ ਹੈ ਹੁਣ ਇਹਦੇ।
ਲੱਗਦਾ ਤਾਂ ਐਂ ਹੈ, ਸਾਨੂੰ ਤਾਂ ਐਂ ਵੀ ਲੱਗਦਾ ਕਿ ਹਾਈ ਕੋਰਟ ਨੇ ਗੁੱਸਾ ਹੀ ਤਾਂ ਕੀਤਾ ਕਿ ਇਹਨੇ ਐਫੀਡੇਵਿਟ ਦਿੱਤੇ ਹੈ, ਲੁਕੋਏ ਹੈ।
ਹੂੰ
ਹੁਣ ਸਾਹਮਣੇ ਆਉਣਗੇ ਪਿਕਚਰ, ਲੱਗ ਰਿਹਾ ਸਾਨੂੰ।
ਬਿਲਕੁਲ ਬਿਲਕੁਲ। ਹਾਈ ਕੋਰਟ ਨੇ ਤਾਂ ਇਰੀਟੇਟ ਹੋ ਕੇ ਕੰਮ ਕੀਤਾ, ਇਰੀਟੇਟ ਹੋ ਕੇ ਕੀਤਾ, ਕਿਉਂਕਿ ਜੋ ਕੁਝ ਵੀ ਹੋਇਆ ਹਾਈ ਕੋਰਟ ਦੇ ਆਰਡਰਾਂ ਤੇ ਹੋਇਆ, ਔਰ ਇਹ ਆਪਦੀ ਸਕਿਨ ਸੇਵ ਕਰ ਰਹੇ ਆ ਜੀ ਅਸੀਂ ਨਹੀਂ ਕੀਤਾ, ਹਾਈ ਕੋਰਟ ਦੇ ਆਰਡਰਾਂ ਤੇ ਹੋਇਆ।
ਇਰੀਟੇਟ ਕੀਤਾ ਕਿ ਕੰਮ ਕੀਤਾ, ਆਰਡਰਾਂ ਤੇ ਹੋਇਆ, ਕੀਤਾ ਹਾਈ ਕੋਰਟ ਦੇ ਆਰਡਰਾਂ ਨਾਲ ਹੋਇਆ, ਤੇ ਹਾਈ ਕੋਰਟ ਦੇ ਆਰਡਰਾਂ ਨਾਲ ਕੀਤਾ ਤੇ ਤੁਸੀਂ ਦਿਓ ਵੀ ਆ ਰਿਕਾਰਡ ਲੱਭ ਗਿਆ
ਆਮ ਤੇ ਹਾਈ ਕੋਰਟ ਦੇ ਵਿੱਚੋਂ ਜੇ ਉਹਨੂੰ ਆਪਾਂ ਡਿਜ਼ੋਲਵ ਕਰਾਉਣਾ ਹੈਗਾ ਉਹਨੂੰ, ਹਾਂ, ਤੇ ਉੱਥੇ ਜਾ ਕੇ ਸਾਨੂੰ ਫੈਕਟ ਤਾਂ ਦੇਣੇ ਪੈ।
ਤਾਂ ਦੱਸੋ ਤੁਸੀਂ ਲੋਕਾਂ ਪਰਚਾ ਦਰਜ ਕਰਨ ਦੀ ਕੀ ਲੋੜ ਸੀਗੀ? ਉਹਨੂੰ ਹਰਾਸ ਕਰਨ ਦੀ ਕੀ ਲੋੜ ਸੀ?
ਹੂੰ ਬਿਲਕੁਲ ਬਿਲਕੁਲ। ਉਹ ਵੀ ਵਿਜੀਲੈਂਸ ਵੱਲੋਂ,
ਰਿਸਪੌਂਸਿਬਿਲਟੀ ਰਿਸਪੌਂਸਿਬਿਲਟੀ ਤਾਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀ ਹੈ।
ਵਿਜੀਲੈਂਸ ਵੱਲੋਂ ਪਰਚਾ ਦਰਜ ਕਰਵਾਇਆ।
ਪਰਚਾ ਹੋਇਆ।
ਸੋ ਤੁਸੀਂ ਸੁਣਿਆ ਸੂਦ ਸਾਹਿਬ ਤੋਂ ਕਿ ਵੀ ਇਸ ਕੇਸ ਦੇ ਵਿੱਚ ਜਿਹੜੇ ਫੈਕਟਸ ਹੈ ਉਹ ਬਿਲਕੁਲ ਹੀ ਜਿਹੜਾ ਹੈਗਾ ਤੋੜ ਮਰੋੜ ਕੇ ਪੇਸ਼ ਕੀਤੇ ਗਏ ਆ, ਔਰ ਉੱਚ ਅਧਿਕਾਰੀਆਂ ਵੱਲੋਂ ਆਪਣੀ ਸਕਿਨ ਸੇਵ ਕਰਨ ਵਾਸਤੇ, ਆਪਣੀ ਜਾਨ ਬਚਾਉਣ ਵਾਸਤੇ ਇੱਕ ਐਸਡੀਐਮ ਲੈਵਲ ਦੇ ਅਧਿਕਾਰੀ ਜਾਂ ਏਡੀਸੀ ਲੈਵਲ ਦੇ ਅਧਿਕਾਰੀ ਮੈਡਮ ਚਾਰੂਮਿਤਾ, ਜਿਨ੍ਹਾਂ ਦਾ ਇਸ ਮਸਲੇ ਦੇ ਵਿੱਚ ਕਿਤੇ ਵੀ ਕੋਈ ਕਸੂਰ ਨਹੀਂ ਲੱਭਦਾ, ਕਿਉਂਕਿ ਉਹਨਾਂ ਨੇ ਨਾ ਤਾਂ ਉਹ ਕਲੇਮ ਪਾਸ ਕੀਤਾ, ਜਦ ਕਿ ਐਕਸੀਅਨ ਪੀਡਬਲਯੂਡੀ ਵੱਲੋਂ ਉਹਨਾਂ ਨੂੰ ਚਿੱਠੀ ਜਾਰੀ ਕੀਤੀ ਗਈ ਸੀਗੀ ਕਿ ਇਹ ਕਲੇਮ ਨੂੰ ਪੋਰਟਲ ਤੇ ਪਾ ਦਿਓ, ਪਰ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ, ਕਿਉਂਕਿ ਉਹਨਾਂ ਨੂੰ ਕੁਝ ਹਲੇ ਕਲੀਅਰੈਂਸਸ ਨਹੀਂ ਮਿਲੀਆਂ ਸੀਗੀਆਂ, ਤੇ ਇਸ ਕਰਕੇ ਉਹਨਾਂ ਨੇ ਉਹ ਪੋਰਟਲ ਤੇ ਨਹੀਂ ਪਾਇਆ। ਜੇਕਰ ਉਹ ਪੋਰਟਲ ਤੇ ਪਾਉਣ ਦੀ ਗਲਤੀ ਕਰ ਜਾਂਦੇ ਤਾਂ ਅੱਜ ਸ਼ਾਇਦ ਸਾਰਾ ਨਜ਼ਲਾ ਜਿਹੜਾ ਮੈਡਮ ਚਾਰੂਮਿਤਾ ਤੇ ਢਲ ਜਾਂਦਾ। ਪਰ ਮੈਂ ਅਸੀਂ GDB News ਵੱਲੋਂ ਜਿੰਨੀ ਵੀ ਇਸ ਕੇਸ ਦੀ ਘੋਖ ਪੜਤਾਲ ਕੀਤੀ ਗਈ ਹੈ, ਉਹਦੇ ਵਿੱਚ ਹਾਲੇ ਤੱਕ ਇੱਕ ਵੀ ਫੈਕਟ ਐਦਾਂ ਦਾ ਸਾਨੂੰ ਨਹੀਂ ਮਿਲਿਆ ਜਿਹਦੇ ਵਿੱਚ ਮੈਡਮ ਚਾਰੂਮਿਤਾ ਦੋਸ਼ੀ ਸਾਬਤ ਹੁੰਦੇ ਹੋਣ। ਸੋ ਪੰਜਾਬ ਸਰਕਾਰ ਨੂੰ, ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਔਰ ਮੋਗਾ ਦੇ ਡੀਸੀ ਸਾਹਿਬ ਔਰ ਹੋਰ ਵੀ ਜਿੰਨੇ ਪੋਲੀਟੀਕਲ ਲੋਕ ਵੀ ਨੇ, ਕਿਉਂਕਿ ਇਹ ਵੀ ਇੱਕ ਗੱਲ ਆਈ ਸੀਗੀ ਕਿ ਮੈਡਮ ਚਾਰੂਮਿਤਾ ਜਿਹੜੀ ਹੈ ਪੋਲੀਟਿਕਸ ਦੀ ਭੇਂਟ ਚੜ੍ਹ ਗਈ, ਕਿਉਂਕਿ ਮੋਗੇ ਲੋਕਲ ਲੈਵਲ ਤੇ ਉਹ ਇਮਾਨਦਾਰੀ ਦੇ ਤੌਰ ਤੇ ਜਾਣੇ ਜਾਂਦੇ ਆ, ਕਮਿਸ਼ਨਰ ਦਾ ਚਾਰਜ ਉਹਨਾਂ ਕੋਲੇ ਹੈ, ਬਹੁਤ ਸਾਰੇ ਕੰਮ ਜਿਹੜੇ ਸੱਤਾਧਾਰੀ ਚਾਹੁੰਦੇ ਸੀ ਆਪਦੀ ਮਰਜ਼ੀ ਦੇ ਨਾਲ ਕਰਵਾਉਣੇ, ਉਹ ਨਹੀਂ ਕਰ ਰਹੇ ਸੀ, ਜਿਸ ਕਾਰਨ ਜਿਹੜਾ ਹੈਗਾ ਲੋਕਲ ਪੱਧਰ ਤੇ ਵੀ ਉਹਨਾਂ ਦਾ ਜਿਹੜਾ ਹੈਗਾ ਵਿਰੋਧ ਸੀਗਾ ਔਰ ਲੋਕਲ ਜਿਹੜੇ ਪੋਲੀਟੀਸ਼ੀਅਨਸ ਨਹੀਂ ਚਾਹੁੰਦੇ ਸੀਗੇ ਕਿ ਉਹ ਇੱਥੇ ਰਹਿਣ। ਸੋ ਉਹਨਾਂ ਨੂੰ ਖਮਿਆਜ਼ਾ ਇਹ ਭੁਗਤਣਾ ਪਿਆ ਕਿ ਉਹਨਾਂ ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ ਆਪਣੀ ਜੌਬ ਦੇ ਤੋਂ, ਔਰ ਉਹਨਾਂ ਦੇ ਖਿਲਾਫ ਵਿਜੀਲੈਂਸ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋ ਚੁੱਕੀ ਹੈ। ਸੋ ਪ੍ਰਿੰਸੀਪਲ ਸੈਕਟਰੀ ਨੂੰ, ਪੰਜਾਬ ਸਰਕਾਰ ਨੂੰ, ਹਾਂਜੀ, ਚੀਫ ਸੈਕਟਰੀ ਨੂੰ ਔਰ ਪੰਜਾਬ ਸਰਕਾਰ ਨੂੰ ਇਹਦੇ ਤੇ ਘੋਖ ਕਰਨੀ ਚਾਹੀਦੀ ਹੈ ਔਰ ਤੁਰੰਤ ਜਿਹੜੇ ਦੋਸ਼ੀ ਲੋਕ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਜਾਂ ਉਹਨਾਂ ਤੇ ਪਰਚਾ ਦਰਜ ਕਰਨਾ ਚਾਹੀਦਾ ਹੈ, ਔਰ ਜਿਹੜੇ ਨਿਰਦੋਸ਼ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਕਰਨਾ ਚਾਹੀਦਾ ਹੈ।
ਚੀਫ ਸੈਕਟਰੀ ਪੰਜਾਬ ਨੂੰ,
ਸੋ GDB News ਵੱਲੋਂ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ ਮਹਿੰਦਰਪਾਲ ਲੂੰਬਾ। ਧੰਨਵਾਦ ਜੀ ਸੋ ਸਾਹਿਬ।
ਧੰਨਵਾਦ ਜੀ।